ਪੰਜਾਬ 'ਚ ਰਹੀਏ ਪ੍ਰਵਾਸੀਆਂ ਚਪੇੜਾਂ ਖਾਣ।
ਤੁਹਾਨੂੰ ਕਿਹਨੇ ਕਹਿਤਾ? ਕਿਹਨੇ ਕਹਿਤਾ?
ਗਾਲਾਂ ਸੁਣੀਏ।
ਕਿਹਨੇ ਕਹਿਤਾ?
ਉਹ ਤੁਸੀਂ ਕਰੋ ਕਰੰਟ।
ਬਣਾ ਕੇ ਪਾਤਾ ਕਿ ਅਸੀਂ ਹਿੰਦੂਆਂ ਦੇ ਹੱਕ 'ਚ ਰੈਲੀ
ਰਹੇ ਆ, ਪੰਜਾਬ ਨੂੰ ਸਮਰਥਨ ਦੇ ਰਹੇ ਆ।
ਇਹ ਕਿਹੜਾ ਸਮਰਥਨ ਹੋਇਆ? ਤੁਸੀਂ, ਤੁਹਾਡਾ ਚਾਹੇ ਉਹ ਫਿਰ ਮੇਰੇ ਮੂੰਹ ਚੋਂ ਉਹਦਾ ਨਾਮ ਨਿਕਲਦਾ, ਮੈਂ ਲੈਣਾ ਨਹੀਂ ਚਾਹੁੰਦਾ, ਜਿਸ ਦੀ ਮੈਂ ਕੱਲ ਖਬਰ ਕੀਤੀ। ਵਰਮਾ ਜੀ ਪਹੁੰਚੇ ਨੇ ਜੋ ਸ਼ਿਵ ਸੈਨਾ ਲਵਾਈਨ ਤੋਂ ਨੇ, ਕਿ ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਹੈ ਇੱਕ ਰੈਲੀ ਕੱਢਣ ਲੱਗੇ ਨੇ।
ਮੈਂ ਜ਼ਰੂਰ ਕੱਢੂੰਗਾ। ਕਿਉਂ ਕੱਢੂੰਗਾ? ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਪਤਾ ਪੰਜਾਬ ਦੇ ਵਿੱਚ ਕੀ ਚੱਲ ਰਿਹਾ। ਭਈਆ ਭਜਾਓ, ਪੰਜਾਬ ਬਚਾਓ।
ਪ੍ਰਵਾਸੀ ਨੇ ਜਿਹੜਾ ਕਿ 5 ਸਾਲ ਦੇ ਬੱਚੇ ਦੇ ਨਾਲ ਜੋ ਕਰਮ ਕੀਤਾ ਹੈ, ਉਹ ਚੀਜ਼ ਨੂੰ ਦੇਖਦੇ ਹੋਏ ਥੋੜਾ ਟਾਈਮ ਵੀ ਪਾ ਸਕਦੇ ਸੀ। ਇਸ ਘੜੀ ਦੇ ਵਿੱਚ ਪੰਜਾਬੀ ਤੱਤੇ ਹੋਏ ਪਏ ਨੇ, ਪੰਜਾਬੀ ਵਿਰੋਧੀ ਹੋਏ ਪਏ ਨੇ। ਉਸ ਮਿਸ਼ਨ ਦੇ ਵਿੱਚ ਤੁਸੀਂ ਰੈਲੀ ਦਾ ਐਲਾਨ ਕਰਤਾ, ਇਹ ਤੁਹਾਨੂੰ ਸਹੀ ਲੱਗ ਰਿਹਾ?
ਸਹੀ, ਇੱਕਦਮ ਸਹੀ ਆ। ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਸਮਝ ਰਿਹਾ। ਮੈਂ ਰੈਲੀ ਥਰੂ ਜਵਾਬ ਦਊਂਗਾ ਇਹਨਾਂ ਨੂੰ ਪੰਜਾਬ।
ਵੀ ਨਿਊਜ਼ ਭਾਰਤ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰੋਹਿਤ ਅਰੋੜਾ। ਸਾਡੇ ਕੋਲ ਮਨੀਸ਼ ਵਰਮਾ ਜੀ ਪਹੁੰਚੇ ਨੇ ਜੋ ਸ਼ਿਵ ਸੈਨਾ ਲਵਾਈਨ ਤੋਂ ਨੇ। ਲਵਾਈਨ ਤੋਂ ਹੁੰਦੇ ਹੁੰਦੇ ਇੱਕ ਜਿਹੜਾ ਹੈ ਸੋਸ਼ਲ ਮੀਡੀਆ ਤੇ ਇਹਨਾਂ ਨੇ ਪੇਜ ਪਾਇਆ ਹੋਇਆ ਹੈ ਕਿ ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਹੈ ਇੱਕ ਰੈਲੀ ਕੱਢਣ ਲੱਗੇ ਨੇ। ਇੱਕ ਪੰਜਾਬ ਦੇ ਵਿੱਚ ਮੁੱਦਾ ਜਿਹੜਾ ਜ਼ਿਆਦਾ ਭਖਿਆ ਹੋਇਆ ਹੈ ਤੇ ਦੂਜੇ ਪਾਸੋਂ ਉਸ ਮੁੱਦੇ ਤੇ ਜਿਹੜੀਆਂ ਹੈ ਰੋਟੀਆਂ ਸੇਕਣ ਵਾਸਤੇ ਮਨੀਸ਼ ਵਰਮਾ ਜੀ ਜਿਹੜੀ ਰੈਲੀ ਕੱਢ ਰਹੇ ਨੇ, ਉਹਦੇ ਨਾਲ ਗੱਲਬਾਤ ਕਰਾਂਗੇ। ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਗਨਮੈਨ ਲੈਣ ਵਾਸਤੇ ਕਰਦੇ ਹੋ?
ਜੈ ਸ਼੍ਰੀ ਸਾਹਿਬ, ਜੈ ਮਹਾਕਾਲ। ਤੁਸੀਂ ਗੱਲ ਕਰ ਰਹੇ ਹੋ ਪ੍ਰਵਾਸੀਆਂ ਹੱਕ 'ਚ ਰੈਲੀ ਕੱਢਣ। ਦੇਖੋ, ਇੱਕ ਮੈਂ ਪ੍ਰਵਾਸੀ ਹਾਂ, ਪ੍ਰਵਾਸੀ ਦੇ ਨਾਲ ਹੈਗਾ, ਨਾਲ ਮੈਂ ਪੰਜਾਬ ਜਿੰਦਾਬਾਦ ਦੇ ਨਾਰੇ ਵੀ ਲਾਨਾ। ਜਿੱਦਾਂ ਭਾਰਤ ਮਾਤਾ ਦੀ ਜੈ ਕਹਿੰਦਾ ਨਾ, ਮੈਂ ਪੰਜਾਬ ਜਿੰਦਾਬਾਦ ਵੀ ਕਹਿੰਦਾ। ਦੇਖੋ, ਤੁਸੀਂ ਕਹਿ ਰਹੇ ਹੋ ਪ੍ਰਵਾਸੀਆਂ ਦੇ ਹੱਕ 'ਚ ਰੈਲੀ ਕੱਢਣ ਦਾ, ਮੈਂ ਜ਼ਰੂਰ ਕੱਢੂੰਗਾ। ਕਿਉਂ ਕੱਢੂੰਗਾ? ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਪਤਾ ਪੰਜਾਬ ਦੇ ਵਿੱਚ ਕੀ ਚੱਲ ਰਿਹਾ। ਭਈਆ ਭਜਾਓ, ਪੰਜਾਬ ਬਚਾਓ।
ਤੇ ਹੁਣ ਰੈਲੀ ਕੱਢਣ ਦਾ ਕਿਹੜਾ ਇਹੋ ਜਿਹੀ ਲੋੜ ਪੈ ਗਈ ਸੀ? ਇੱਕ ਪ੍ਰਵਾਸੀ ਨੇ ਜਿਹੜਾ ਕਿ 5 ਸਾਲ ਦੇ ਬੱਚੇ ਦੇ ਨਾਲ ਜੋ ਕਰਮ ਕੀਤਾ ਹੈ, ਉਹ ਚੀਜ਼ ਨੂੰ ਦੇਖਦੇ ਹੋਏ ਥੋੜਾ ਟਾਈਮ ਵੀ ਪਾ ਸਕਦੇ ਸੀ ਜਾਂ ਉਸ ਚੀਜ਼ ਤੋਂ ਪਹਿਲਾਂ ਕਰਦੇ। ਇੱਕ ਪਾਸੇ ਪੰਜਾਬ ਦੇ ਵਿੱਚ ਦੁੱਖ ਦੀ ਘੜੀ ਹੈ, ਦੁੱਖ ਦੀ ਲਹਿਰ ਹੈ ਉਸ ਬੱਚੇ ਦੇ ਪਰਿਵਾਰ ਨੂੰ ਲੈ ਕੇ, ਤੇ ਦੂਜੇ ਪਾਸੇ ਤੁਸੀਂ ਰੈਲੀ ਵਾਸਤੇ ਵੀ ਜਿਹੜਾ ਬੋਰਡ ਪਾਤਾ।
ਦੇਖੋ, ਰੈਲੀ ਕੱਢਣ ਦਾ ਮਕਸਦ ਦੋ ਤਿੰਨ ਮੁੱਦੇ ਤੇ ਆ। ਕਿਹੜੇ ਪਰਿਵਾਰ ਨਾਲ ਹੋਇਆ, ਬੱਚੇ ਨਾਲ, ਉਹ ਪਰਿਵਾਰ ਨਾਲ ਸ਼ਿਵ ਸੈਨਾ ਲਵਾਈਨ, ਮੈਂ ਖੁਦ ਉਹ ਪਰਿਵਾਰ ਨਾਲ ਖੜਾ। ਮੈਂ ਪੁਲਿਸ ਪ੍ਰਸ਼ਾਸਨ ਪੰਜਾਬ ਤੇ ਔਰ ਪੰਜਾਬ ਸਰਕਾਰ ਤੇ ਪੂਰਾ ਉਮੀਦ ਆ, ਇਹਨਾਂ ਨੂੰ ਇਨਸਾਫ ਜ਼ਰੂਰ ਮਿਲੂਗਾ। ਆਪਾਂ ਉਹਨਾਂ ਦੀ ਸਾਂਭ ਦਿਲਾਉਣ ਵਾਸਤੇ ਉਹਨਾਂ ਦੇ ਨਾਲ ਖੜੇ ਆ।
ਨਹੀਂ, ਖੜੇ ਹੋ, ਖੜੇ ਦੇ ਨਾਲ ਕੀ ਹੁੰਦਾ ਹੈ? ਪਰਿਵਾਰ ਦੇ ਵਿੱਚ ਜਾਓ, ਰੈਲੀ ਕੱਢ ਕੇ, ਰੈਲੀ ਕੱਢ ਕੇ, ਪਹਿਲਾਂ ਮੇਰੀ ਗੱਲ ਸੁਣੋ, ਕਿੰਨੇ ਕੁ ਬੰਦੇ ਤੁਹਾਡੀ ਰੈਲੀ ਦੇ ਵਿੱਚ ਹੋਣਗੇ?
ਦੇਖੋ, ਪ੍ਰਵਾਸੀ ਰੈਲੀ ਕੱਢਣ ਦਾ ਮਤਲਬ ਸਾਡਾ ਇਹ ਆ, ਏਕਤਾ ਦਾ ਪ੍ਰਚਾਰ ਕਰਨਾ। ਮੈਂ ਪੰਜਾਬ ਨੂੰ ਦੱਸਣਾ ਚਾਹੂੰਗਾ, ਕਿਹੜੇ ਪੰਜਾਬ ਦੇ ਪ੍ਰਵਾਸੀ ਭਰਾ, ਕਿਹੜੇ ਪੰਜਾਬ ਦੇ ਭਰਾ ਮੇਰੇ, ਇਹਨਾਂ ਦਾ ਪਿਆਰ ਸਾਡੇ ਦੋਨਾਂ ਦਾ ਬਣਿਆ ਰਵੇ। ਇਹ ਏਕਤਾ ਦਾ ਰੈਲੀ ਕੱਢਿਆ ਜਾਏਗਾ, ਇਹ ਕਿਸੇ ਨੂੰ ਪੰਜਾਬ ਨੂੰ ਮਾਹੌਲ ਖਰਾਬ ਕਰਨ ਨੂੰ ਨਹੀਂ ਦਿੱਤਾ ਜਾਏਗਾ।
ਨਹੀਂ, ਮਾਹੌਲ ਖਰਾਬ ਦਾ ਨਹੀਂ ਮਨੀਸ਼ ਜੀ, ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਤੁਸੀਂ ਹਿੰਦੂ ਵੀ ਹੋ, ਤੁਸੀਂ ਪ੍ਰਵਾਸੀ ਵੀ ਹੋ, ਤੁਸੀਂ ਸ਼ਿਵ ਸੈਨਾ ਲਵਾਈਨ ਦੇ ਪਰਿਵਾਰ ਦੇ ਮੈਂਬਰ ਵੀ ਹੋ। ਤੁਹਾਨੂੰ ਲੱਗਦਾ ਹੈ ਕਿ ਜਿਹੜੀ ਰੈਲੀ ਦਾ ਤੁਸੀਂ ਐਲਾਨ ਕਰ ਦਿੱਤਾ ਕਿ ਇਸ ਘੜੀ ਦੇ ਵਿੱਚ ਉਹ ਰੈਲੀ ਕੱਢਣੀ ਚਾਹੀਦੀ ਹੈ? ਜਿਸ ਘੜੀ ਦੇ ਵਿੱਚ ਪੰਜਾਬੀ ਤੱਤੇ ਹੋਏ ਪਏ ਨੇ, ਪੰਜਾਬੀ ਵਿਰੋਧੀ ਹੋਏ ਪਏ ਨੇ, ਉਸ ਮਿਸ਼ਨ ਦੇ ਵਿੱਚ ਤੁਸੀਂ ਰੈਲੀ ਦਾ ਐਲਾਨ ਕਰਤਾ, ਇਹ ਤੁਹਾਨੂੰ ਸਹੀ ਲੱਗ ਰਿਹਾ?
ਸਹੀ, ਇੱਕਦਮ ਸਹੀ ਆ। ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਸਮਝ ਰਿਹਾ। ਮੈਂ ਰੈਲੀ ਥਰੂ ਜਵਾਬ ਦਊਂਗਾ ਇਹਨਾਂ ਨੂੰ ਪੰਜਾਬ ਦਾ।
ਜਵਾਬ ਦੋਗੇ, ਮਾਹੌਲ ਖਰਾਬ ਹੋਏਗਾ, ਪਬਲਿਕ ਦੇ ਉੱਤੇ ਕੀ ਅਸਰ ਹੋਏਗਾ?
ਸਾਨੂੰ ਰੈਲੀ ਕੱਢਣ ਦੇ, ਪ੍ਰਵਾਸੀਆਂ ਨੂੰ ਰੈਲੀ ਕੱਢਣ ਕੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ। ਇਹ ਇਹਨਾਂ ਨੇ ਬਕਵਾਸ ਕਰ ਰਹੇ, ਪ੍ਰਵਾਸੀ ਨੂੰ ਭਜਾ ਦਿਓ, ਪ੍ਰਵਾਸੀਆਂ ਨੂੰ ਗਾਲਾਂ ਕੱਢ ਰਹੇ, ਪ੍ਰਵਾਸੀਆਂ ਨੂੰ ਫੜ ਕੇ ਚਪੇੜਾਂ ਮਾਰ ਰਹੇ ਆ। ਉਹਨਾਂ ਨੂੰ ਮਾਹੌਲ ਨਹੀਂ ਖਰਾਬ ਹੋ ਰਿਹਾ ਤਾਂ
ਜਾ ਕੇ ਤੁਸੀਂ ਉਹਨਾਂ ਨੂੰ ਪੁੱਛੋ ਨਾ। ਤੁਸੀਂ ਇਹ ਜਿਹੜੀ ਰੈਲੀ ਦਾ ਐਲਾਨ ਕਰ ਦਿੱਤਾ, ਜਿਹੜੀ ਤੁਸੀਂ ਬਹੁਤ ਜਲਦ ਜਿਹੜਾ ਪੋਸਟਰ ਵੀ ਪਾ ਦਿੱਤਾ ਕਿ ਅਸੀਂ ਰੈਲੀ ਕੱਢ ਰਹੇ ਹਾਂ, ਪ੍ਰਸ਼ਾਸਨ ਦੇ ਨਾਲ, ਆਪਦੀ ਟੀਮ ਦੇ ਨਾਲ, ਅਮਿਤ ਅਰੋੜਾ ਜੀ ਦੇ ਨਾਲ, ਤੁਸੀਂ ਇਸ ਗੱਲ ਨੂੰ ਸ਼ੇਅਰ ਕਰਨ ਤੋਂ ਬਾਅਦ ਪੋਸਟਰ ਬਣਵਾਇਆ ਹੋਏਗਾ।
ਜ਼ਰੂਰ, ਮੇਰੇ ਸ਼ਿਵ ਸੈਨਾ ਲਵਾਈਨ ਦੇ ਰਾਸ਼ਟਰੀ ਅਧਿਅਕਸ਼ ਨੂੰ ਫੇਰ ਕਿਹਾ ਜਾਂਦਾ, ਇਹਨਾਂ ਨੂੰ ਪੂਰੀ ਗੱਲ ਪਤਾ। ਇਹ ਸਾਡੇ ਰੈਲੀ ਸੰਬੋਧਨ ਕਰਨਗੇ ਸਾਡੇ ਰਾਸ਼ਟਰੀ ਪ੍ਰਧਾਨ ਅਮਿਤ ਅਰੋੜਾ ਜੀ।
ਨਹੀਂ, ਅਰੋੜਾ ਜੀ ਰੈਲੀ ਕਰਨਗੇ, ਮੈਂ ਤੁਹਾਡੀ ਫੇਰ ਗੱਲ ਮੰਨ ਗਿਆ। ਮਨੀਸ਼ ਜੀ, ਹਲੇ ਮਾਹੌਲ ਜਿਹੜਾ ਹੈ ਰੈਲੀਆਂ ਵਾਲਾ ਨਹੀਂ ਹੈ, ਤੇ ਤੁਸੀਂ ਕਿਉਂ ਗਨਮੈਨਾਂ ਦੀਆਂ ਰਾਜਨੀਤੀਆਂ ਕਰਨ ਲੱਗੇ ਹੋਏ ਹੋ?
ਗਨਮੈਨ ਤੋਂ ਕਿੱਥੋਂ ਆ ਗਈ ਭਾਈ ਸਾਹਿਬ?
ਗਨਮੈਨ ਜੀ, ਮਾਹੌਲ, ਇੱਕ ਮਿੰਟ, ਜਦੋਂ
ਭਾਈ ਸਾਹਿਬ, ਸ਼ਿਵ ਸੈਨਾ 14 ਸਾਲ ਰਾਸ਼ਟਰ ਪ੍ਰਸ਼ਾਸਨ ਗਨਮੈਨ ਮੰਗਣ ਨਹੀਂ ਗਿਆ। ਤੁਸੀਂ ਗਨਮੈਨ ਦੇ ਐਲੀਗੇਸ਼ਨ ਸਾਡੇ ਤੇ ਨਾ ਲਾਓ।
ਤੇ ਪਰਿਵਾਰਾਂ ਦੇ ਵਿੱਚ ਜਾਂਦੇ ਨਾ, ਉੱਥੇ ਪਰਿਵਾਰ 'ਚ ਜਾਂਦੇ, ਪਰਿਵਾਰ 'ਚ 1000 ਬੰਦਾ, 500 ਬੰਦਾ ਇਕੱਠਾ ਕਰਕੇ ਉਸ ਪਰਿਵਾਰ ਦੇ ਦੋਸ਼ ਦੇ ਵਿੱਚ, ਉਸ ਪਰਿਵਾਰ ਦੀ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੁੰਦੇ, ਇੱਥੇ ਰੈਲੀ ਕੱਢ ਕੇ ਕਿਹੜਾ ਪਰਿਵਾਰ ਦਾ ਸਾਥ ਦੇ
ਭਾਈ ਸਾਹਿਬ, ਬੱਚੇ ਦੇ ਪਰਿਵਾਰ ਦੇ ਨਾਲ ਮੈਂ ਪੂਰਾ ਨਾਲ ਖੜੇ ਆਂ, ਆਪਾਂ ਪੂਰਾ ਇਹਨਾਂ ਦਾ ਇਨਸਾਫ ਦਿਲਾਉਣ ਵਾਸਤੇ।
ਕਿੱਥੇ ਖੜੇ ਹੋ? ਕਿੱਥੇ ਖੜੇ ਹੋ?
ਸੰਘਰਸ਼ ਕਰਾਂਗੇ ਨਾ ਇਨਸਾਫ ਦਿਲਾਉਣ ਨੂੰ।
ਕਿੱਥੇ ਖੜੇ ਹੋ?
ਸਾਨੂੰ ਉਮੀਦ ਹੈ ਨਾ ਪੰਜਾਬ ਸਰਕਾਰ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਉਮੀਦ ਹੈ ਨਾ।
ਕਿੱਥੇ ਖੜੇ ਹੋ? ਕਿੱਥੇ ਹੋਇਆ ਬੱਚੇ ਦੇ ਨਾਲ, ਬੱਚੇ ਦੇ ਨਾਲ ਮਾੜਾ ਕਿੱਥੇ ਹੋਇਆ?
ਇਹ ਤੁਸੀਂ ਕਹਿ ਰਹੇ ਹੋ ਬਾਰ-ਬਾਰ ਬੱਚੇ ਦੇ ਨਾਲ ਰੈਲੀ ਕੱਢਣ ਦਾ।
ਬੱਚੇ ਦੇ ਨਾਲ। ਮੈਂ ਤੁਹਾਨੂੰ ਇਹ ਪੁੱਛ ਰਿਹਾ, ਬੱਚੇ ਦੇ ਨਾਲ ਗਲਤ, ਬੱਚੇ ਦੇ ਨਾਲ ਗਲਤ ਕਿਹੜੀ ਜਗ੍ਹਾ ਤੇ ਹੋਇਆ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਗਏ ਹੋ?
ਜਾਵਾਂਗੇ।
ਸ਼ਿਵ ਸੈਨਾ ਲਵਾਈਨ ਗਈ ਹੈ?
ਜਾਵਾਂਗੇ, ਬਹੁਤ ਜਲਦੀ ਜਾਵਾਂਗੇ।
ਭਾਜੀ, ਜਾਵਾਂਗੇ। ਬੋਰਡ ਬਣਾਤਾ, ਫਲੈਕਸ ਪਾਤਾ, ਰੈਲੀ ਵਾਸਤੇ ਦੱਸਤਾ, ਗਏ ਹੈ ਨਹੀਂ, ਜਾਵਾਂਗੇ।
ਜਾਵਾਂਗੇ ਭਾਈ ਸਾਹਿਬ, ਉਹਦੇ ਘਰ।
ਕਦੋਂ?
ਜਾਊਂਗਾ, ਜਾਊਂਗਾ, ਰੈਲੀ ਕੱਢ ਕੇ ਜਾਊਂਗਾ।
ਕਦੋਂ ਜਾਓਗੇ?
ਰੈਲੀ ਕੱਢ ਕੇ ਜਾਊਂਗਾ, ਪਹਿਲੇ ਮੈਂ ਪ੍ਰਵਾਸੀਆਂ ਨੂੰ ਜਗਾ ਕੇ ਜਾਊਂਗਾ।
ਪਹਿਲਾਂ ਆਪਣੀ ਰੈਲੀ ਕੱਢੂਗੇ, ਪਹਿਲਾਂ ਪ੍ਰਵਾਸੀਆਂ ਦੇ ਹੱਕ 'ਚ ਰੈਲੀ ਕੱਢੂਗੇ, ਫਿਰ ਉਹ ਹੱਕ 'ਚ ਰੈਲੀ ਕੱਢਣ ਤੋਂ ਬਾਅਦ ਉਸ ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੋਣਗੇ। ਵਾਹ ਮਨੀਸ਼ ਵਰਮਾ ਜੀ ਤੁਹਾਡੇ, ਵਾਹ।
ਭਾਈ ਸਾਹਿਬ, ਮੈਂ ਰੈਲੀ ਜ਼ਰੂਰ ਕੱਢੂੰਗਾ, ਪ੍ਰਵਾਸੀਆਂ ਦੇ ਹੱਕ 'ਚ ਕੱਢੂੰਗਾ, ਪੰਜਾਬ ਨੂੰ ਅਮਨ ਸ਼ਾਂਤੀ ਵਾਸਤੇ ਰੈਲੀ ਕੱਢੂੰਗਾ, ਪੰਜਾਬ ਦਾ ਮਾਹੌਲ ਨਾ ਖਰਾਬ ਹੋਣ। ਅੱਜ ਕੁਝ ਸ਼ਰਾਰਤੀ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਤੁੱਲੇ ਦੇ ਉਧਰ ਦੇ।
ਉਹ ਸ਼ਰਾਰਤੀ ਲੋਕ ਹੈ, ਤੁਸੀਂ ਸਿਆਣੇ ਲੋਕ ਹੋ।
ਸਿਆਣੇ ਲੋਕ ਹਾਂ।
ਜਿਨ੍ਹਾਂ ਨੇ ਪੋਸਟਰ ਬਣਾ ਕੇ ਪਾਤਾ ਕਿ ਅਸੀਂ ਹਿੰਦੂਆਂ ਦੇ ਹੱਕ 'ਚ ਰੈਲੀ
ਰਹੇ ਹਾਂ, ਪੰਜਾਬ ਨੂੰ ਸਮਰਥਨ ਦੇ ਰਹੇ ਹਾਂ।
ਇਹ ਕਿਹੜਾ ਸਮਰਥਨ ਹੋਇਆ?
ਪੰਜਾਬ ਦੇ ਨਾਲ ਆ।
ਇਹ ਕਿਹੜਾ ਸਮਰਥਨ ਹੋਇਆ?
ਦੇ ਰਹੇ ਆ, ਤੁਸੀਂ ਗੱਲਾਂ ਘੁਮਾ ਪਾਸੇ ਤੁਸੀਂ ਗੱਲਾਂ ਘੁਮਾਓ।
ਇੱਕ ਪਾਸੇ ਪੰਜਾਬ ਜੇ ਕੋਈ ਸੱਚਾ ਪੱਤਰਕਾਰ ਤੁਹਾਡੇ ਨਾਲ ਗੱਲਾਂ ਕਰ ਲਵੇ ਨਾ, ਚਾਹੇ ਤੁਸੀਂ, ਤੁਹਾਡਾ, ਚਾਹੇ ਉਹ, ਫਿਰ ਮੇਰੇ ਮੂੰਹ ਚੋਂ ਉਹਦਾ ਨਾਮ ਨਿਕਲਦਾ, ਮੈਂ ਲੈਣਾ ਨਹੀਂ ਚਾਹੁੰਦਾ, ਜਿਸ ਦੀ ਮੈਂ ਕੱਲ ਖਬਰ ਕੀਤੀ, ਫਿਰ ਤੁਸੀਂ ਕਹਿ ਦਿੰਦੇ ਹੋ ਅਸੀਂ ਗੱਲਾਂ ਕਰਦੇ ਹਾਂ। ਤੁਸੀਂ ਮਾਹੌਲ ਖਰਾਬ ਕਰੋ, ਰੋਹਿਤ ਅਰੋੜਾ ਗੱਲਾਂ ਕਰੇ। ਤੁਸੀਂ ਰੈਲੀਆਂ ਕੱਢੋ, ਰੋਹਿਤ ਅਰੋੜਾ ਗੱਲਾਂ ਕਰੇ। ਤੁਸੀਂ ਦੁੱਖ ਦੇ ਵਿੱਚ ਸ਼ਾਮਲ ਨਾ ਹੋਵੋ, ਰੋਹਿਤ ਅਰੋੜਾ ਗੱਲਾਂ ਕਰੇ।
ਮਤਲਬ ਪੰਜਾਬ 'ਚ ਰਹੀਏ ਪ੍ਰਵਾਸੀਆਂ ਚਪੇੜਾਂ ਖਾਣ?
ਭਾਜੀ, ਕਿੰਨੇ ਕਹਿਤਾ? ਕਿੰਨੇ ਕਹਿਤਾ?
ਗਾਲਾਂ ਸੁਣੀਏ?
ਕਿੰਨੇ ਕਹਿਤਾ?
ਇਹ ਤੁਸੀਂ ਕਰੋ ਕੋਈ ਇੰਟਰਵਿਊ ਦਾ ਗਾਣਾ ਸੁਣਿਆ ਤਾਂ ਸਾਨੂੰ।
ਭਾਜੀ, ਮੈਂ ਕਹਿ ਰਿਹਾ,
ਭਾਜੀ, ਕਿਹਨੂੰ ਕਿਹਾ ਜਾਂਦਾ ਤੁਹਾਨੂੰ ਪਤਾ?
ਭਾਜੀ, ਫਿਰ ਉਹਦਾ ਵਿਰੋਧ ਕਰੋ, ਉਹਦਾ ਵਿਰੋਧ ਕਰੋ ਜਾ ਕੇ, ਬੱਚੇ ਦੇ ਪਰਿਵਾਰ ਨੂੰ ਦੁੱਖ।
ਪੰਜਾਬ ਤੋਂ ਇਹਨੂੰ ਗਾਲਾਂ ਕੱਢ ਕੇ ਪੰਜਾਬ ਦਾ ਮਾਹੌਲ ਨਹੀਂ ਖਰਾਬ ਕੀਤਾ, ਪ੍ਰਵਾਸੀਆਂ ਨੂੰ ਭੜਕਾਇਆ ਨਹੀਂ?
ਤੇ ਤੁਸੀਂ ਉਹਦੇ ਵਿਰੁੱਧ 'ਚ ਰੈਲੀ ਕੱਢਦੇ, ਉਹਦੇ ਵਿਰੁੱਧ 'ਚ ਧਰਨਾ ਲਾਓ।
ਮੈਂ ਵਿਰੋਧ ਕਿਉਂ ਕੱਢੂੰਗਾ? ਮੈਂ ਪ੍ਰਵਾਸੀ ਹੱਕ 'ਚ ਕੱਢੂੰਗਾ, ਮੈਂ ਆਪਣੇ ਪ੍ਰਵਾਸੀਆਂ ਨੂੰ ਜਗਾਊਂਗਾ ਪੰਜਾਬ ਦੇ ਅੰਦਰ। ਇੱਕ ਪਾਸੇ ਤੁਹਾਨੂੰ ਗਾਲਾਂ ਕੱਢਦੇ, ਇੱਕ ਪਾਸੇ ਭਜਾਣ ਦੀ ਗੱਲ ਕਰਦੇ ਆ।
ਇੱਕ ਪਾਸੇ ਪੰਜਾਬ ਦੁੱਖ ਦੀ ਘੜੀ 'ਚ ਉਸ ਬੱਚੇ ਨੂੰ ਲੈ ਕੇ ਤੇ ਦੂਜੇ ਪਾਸੇ ਤੁਸੀਂ ਰੈਲੀਆਂ ਕੱਢੋ।
ਕਰ ਰਹੇ ਆ, ਆਪਾਂ ਵੀ ਖੜੇ ਬੱਚੇ ਦੇ ਨਾਲ।
ਇਹ ਉਹ ਲੋਕ ਨੇ, ਮਨੀਸ਼ ਵਰਮਾ ਜੀ, ਸ਼ਿਵ ਸੈਨਾ ਲਵਾਈਨ ਤੋਂ ਅਮਿਤ ਅਰੋੜਾ ਜੀ ਜਿਹੜੇ ਮੇਨ ਮੁਖੀ ਨੇ, ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਨਹੀਂ ਹੋਏ, ਰੋਹਿਤ ਅਰੋੜਾ ਜੀ ਗੱਲਾਂ ਕਰਦੇ ਨੇ। ਇਹਨਾਂ ਨੇ ਰੈਲੀ ਦਾ ਪੋਸਟਰ ਵੀ ਪਾਤਾ, ਰੋਹਿਤ ਅਰੋੜਾ ਜੀ ਗੱਲਾਂ ਕਰਦੇ ਨੇ। ਇਹਨਾਂ ਨੇ ਰੈਲੀ ਕੱਢਣ ਦਾ ਵੀ ਸੋਚ ਲਿਆ, ਰੋਹਿਤ ਅਰੋੜਾ ਜੀ ਗੱਲਾਂ ਕਰਦੇ ਨੇ। ਜਿੱਥੇ ਕੋਈ ਗਲਤ ਕਰੇਗਾ, ਰੋਹਿਤ ਅਰੋੜਾ ਉਹਨਾਂ ਦਾ ਵਿਰੋਧ ਕਰੇਗਾ। ਵੀ ਨਿਊਜ਼ ਭਾਰਤ ਤੋਂ ਤੁਹਾਨੂੰ ਜਿਹੜਾ ਦਿਖਾ ਰਹੇ ਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੈ।